ਲੈ ਵੀ ਗੱਟੂ, ਰੋਟੀ ਆ ਗਈ ਆਪਣੀ। ਨਾਲੇ ਹੁਣ ਹਿਸਾਬ ਨਾਲ ਖਾਈਂ, ਆਪਾਂ ਪਾਰਟੀ ਤੇ ਵੀ ਜਾਣਾ।
ਠੀਕ ਆ ਬਾਈ।
ਉਹ ਮਿੰਟ ਮਾਰ ਯਾਰ।
ਬਾਈ, ਤੇ ਮੀਟ ਮਾਟ ਹੋਊਗਾ?
ਉਹ ਯਾਰ, ਪਾਰਟੀ ਤੇ ਮੀਟ ਨਹੀਂ ਹੋਊਗਾ, ਹੋਰ ਉੱਥੇ ਕੀ ਹੋਊਗਾ? ਪਾਰਟੀ ਦਾ ਸਾਰਾ ਕੁਝ ਹੀ ਹੋਊਗਾ। ਪਰ ਨਮਕ ਨਾ ਪਵਾ ਲਈਏ ਦਾਲ ਚ। ਆ ਫੋਨ ਕਿਹਦਾ ਆ ਗਿਆ? ਹੈਲੋ।
ਉਹ ਕਿੱਥੇ ਮਰ ਗਏ ਯਾਰ ਤੁਸੀਂ?
ਬਾਈ, ਅਸੀਂ ਨਾ ਧਾਰੀਵਾਲ ਢਾਬੇ ਤੇ ਬੈਠੇ ਰੋਟੀ ਖਾਈ ਜਾਂਦੇ ਆ।
ਉਹ ਬਸ ਇੱਥੇ ਢਾਬੇ ਤੇ ਰੋਟੀ ਖਾਈ ਆਇਓ, ਇੱਧਰ ਚਿਕਨ ਚਿੱਲੀ ਸ਼ੁਰੂ ਹੋ ਗਿਆ, ਨਾਲੇ ਦਾਰੂ ਖੁੱਲ ਗਈ ਆ।
ਉਹ ਗੱਟੂ, ਉਹ ਕਿੱਥੇ ਦਾਲਾਂ ਟੱਕਰਾਂ ਮਾਰੀ ਜਾਵਾਂਗੇ।
ਉਹ ਕਿੰਨੇ ਟਾਈਮ ਤੋਂ ਆਉਂਦੇ ਹੋ ਤੁਸੀਂ?
ਆ ਚਲੀਏ। ਆ ਗਏ, ਆ ਗਏ ਬਾਈ।
ਉਹ ਬਾਈ, ਇਹਦਾ ਕੀ ਕਰਨਾ ਫਿਰ?
ਉਹ ਯਾਰ, 200 ਰੁਪਇਆ ਬਣਨਾ ਇਹਦਾ, ਦੇ ਕੇ ਪਰੇ ਕਰ, ਆਪਾਂ ਟੱਚ ਕੀਤੀ ਆ ਇਹ।
ਵੀਰੇ, ਗੱਲ ਸੁਣਿਓ ਇੱਕ ਮਿੰਟ।
ਹਾਂਜੀ ਬਾਈ।
ਜੇ ਤੁਹਾਨੂੰ ਇਤਰਾਜ਼ ਨਾ ਹੋਵੇ, ਉਹ ਖਾਣਾ ਮੈਂ ਲੈ ਲਾਂ?
ਬਾਈ, ਤੁਸੀਂ ਤਾਂ ਖਾਈ ਜਾਂਦੇ ਹੋ।
ਨਹੀਂ, ਮੈਂ ਉਹ ਖਾਣਾ ਪੈਕ ਕਰਾਉਣਾ ਸੀ।
ਬਾਈ, ਜੇ ਤੂੰ ਕਹੇ ਤੈਨੂੰ ਹੋਰ ਖਾਣਾ ਪੈਕ ਕਰਾ ਦਿੰਦੇ ਆ।
ਨਹੀਂ ਨਹੀਂ, ਉਦਾਂ ਦੀ ਕੋਈ ਗੱਲ ਨਹੀਂ ਵੀਰੇ, ਮੈਨੂੰ ਲੋੜ ਸੀ ਉਹ ਖਾਣੇ ਦੀ।
ਬਾਕੀ ਤੇਰੀ ਮਰਜ਼ੀ ਬਾਈ।
ਵੀਰੇ, ਰੋਟੀ ਹੋਰ ਲਵਾਵਾਂ?
ਨਾ ਨਾ ਵੀਰੇ, ਉਹ ਜਿਹੜਾ ਟੇਬਲ ਤੇ ਖਾਣਾ ਪਿਆ ਨਾ, ਉਹਨੂੰ ਤੁਸੀਂ ਪੈਕ ਕਰਾ ਦਿਓ।
ਹਾਂਜੀ, ਕਰਾ ਦਿੰਦਾ। ਵੀਰੇ, ਆਹ ਲਓ ਰੋਟੀ।
ਧੰਨਵਾਦ ਵੀਰੇ।
ਬਾਈ, ਇਹਦੇ ਮਗਰ ਮਗਰ ਹੀ ਰੱਖ।
ਉਹ ਮਗਰ ਮਗਰ ਰੱਖੂੰਗਾ।
ਦੇਖਦੇ ਆ ਕਿੱਥੇ ਜਾਂਦਾ ਇਹ।
ਤੂੰ ਟੈਨਸ਼ਨ ਨਾ ਲੈ, ਦੇਖਦੇ ਆ ਕਰਦਾ ਕੀ ਆ।
ਚੱਲ ਚੱਲ ਬਾਈ, ਮਗਰ ਮਗਰ ਚੱਲ ਦੇ। ਬਾਈ, ਇਹਦੇ ਮਗਰ ਹੀ ਰੱਖੀਂ, ਠੀਕ ਆ? ਦੇਖਦੇ ਆ ਕਿੱਧਰ ਨੂੰ ਜਾਂਦਾ ਇਹ ਹੁਣ।
ਓ ਰੱਬਾ, ਭੇਜ ਦੇ ਕਿਸੇ ਨੂੰ।
ਕੀ ਹਾਲ ਆ ਬਾਈ?
ਠੀਕ ਆ ਵੀਰ।
ਰੋਟੀ ਖਾ ਲਈ ਸੀ?
ਕਿੱਥੇ, ਸਵੇਰ ਦਾ ਭੁੱਖਾ ਹੀ ਬੈਠਾ ਵੀਰ।
ਓਹੋ ਯਾਰ, ਅੱਜ ਕੋਈ ਘਰੇ ਨਹੀਂ ਸੀਗਾ, ਮੈਂ ਵੀ ਰੋਟੀ ਬਾਹਰੋਂ ਹੀ ਖਾਧੀ ਆ। ਤੇ ਆ ਲੈ, ਰੋਟੀ ਖਾ ਲੈ।
ਉਹ ਗੱਟੂ।
ਹਾਂ ਬਾਈ।
ਯਾਰ, ਇਹ ਉਹੀ ਬੰਦਾ ਨੀ ਜਿਹੜਾ ਆਪਾਂ ਨੂੰ ਉਦਣ ਰਾਹ 'ਚ ਮਿਲਿਆ ਸੀ ਪਰਸੋਂ?
ਹਾਂ ਬਾਈ, ਇਹ ਹੈਂਡੀਕੈਪਟ ਆ ਬੰਦਾ ਯਾਰ, ਵਿਚਾਰਾ ਰੱਬ ਦਾ ਮਾਰਿਆ, ਅੱਗੇ ਪਿੱਛੇ ਕੋਈ ਵੀ ਨਹੀਂ ਇਹਦਾ ਯਾਰ।
ਚੱਲ ਇਹ ਤਾਂ ਯਾਰ ਪੁੰਨ ਦਾ ਕੰਮ ਕਰ ਰਿਹਾ ਫਿਰ।
ਨਾਲੇ ਧਿਆਨ ਰੱਖੀਂ ਆਪਦਾ, ਅੱਛਾ?
ਠੀਕ ਆ ਬਾਈ।
ਹਾਂ ਹਾਂ।
ਮਿਹਰਬਾਨੀ ਵੀਰ ਜੀ। ਓ ਰੱਬਾ, ਇਹੋ ਜਿਹੇ ਬੰਦੇ ਨੂੰ ਕਦੇ ਦੁੱਖ ਨਾ ਲੱਗੇ। ਬਹੁਤ ਵਧੀਆ ਨੇਕ ਬੰਦਾ ਵਾ ਉਹ।
ਹੋ ਬਾਈ, ਤੁਸੀਂ ਮੈਨੂੰ ਦੱਸ ਦੇਣਾ ਸੀ, ਮੈਂ ਤੁਹਾਡੇ ਨਾਲ ਹੀ ਬਹਿ ਕੇ ਆ ਜਾਂਦਾ।
ਉਹ ਮਾਫ ਕਰੀਂ ਬਾਈ, ਅਸੀਂ ਨਾ ਤੇਰਾ ਪਿੱਛਾ ਕਰਦੇ ਕਰਦੇ ਤੇਰੇ ਮਗਰ ਆ ਗਏ।
ਮੇਰਾ ਪਿੱਛਾ? ਸਮਝਿਆ ਨਹੀਂ ਕੁਛ।
ਜਦੋਂ ਤੂੰ ਸਾਡੀ ਛੱਡੀ ਰੋਟੀ ਪੈਕ ਨਹੀਂ ਕਰਵਾਈ, ਸਾਡੇ ਪਤਾ ਨਹੀਂ ਦਿਮਾਗ 'ਚ ਕੀ ਕੀ ਗੱਲਾਂ ਆ ਗਈਆਂ। ਅਸੀਂ ਸੋਚਿਆ ਵੀ ਚੰਗੇ ਭਲੇ ਘਰ ਦਾ ਮੁੰਡਾ ਹੈਗਾ, ਇਹਨੇ ਸਾਡੀ ਛੱਡੀ ਰੋਟੀ ਕੀ ਕਰਨੀ ਆ। ਅਸੀਂ ਫਿਰ ਬਾਈ ਇਹ ਗੱਲ ਦਾ ਪਤਾ ਕਰਨ ਦੇ ਲਈ ਨਾ ਤੇਰੇ ਪਿੱਛੇ ਪਿੱਛੇ ਆ ਗਏ ਬਾਈ। ਪਰ ਸਾਨੂੰ ਇਹ ਸਭ ਦੇਖ ਕੇ ਆਪਣੇ ਆਪ ਤੇ ਸ਼ਰਮਿੰਦਗੀ ਮਹਿਸੂਸ ਹੁੰਦੀ ਆ। ਪਰ ਇੱਕ ਗੱਲ ਬਾਈ, ਸਾਨੂੰ ਸੱਚ ਜ਼ਰੂਰ ਦੱਸੀਂ, ਤੂੰ ਇਹ ਸਭ ਕਿਉਂ ਕਰਦਾ ਵਾ?
ਪਹਿਲੀ ਗੱਲ ਤਾਂ ਵੀਰੇ, ਕਿਸੇ ਦੀ ਸ਼ਕਲ ਨੂੰ ਦੇਖ ਕੇ ਨਾ ਜੱਜ ਨਹੀਂ ਕਰੀਦਾ ਹੁੰਦਾ। ਤੇ ਦੂਜੀ ਗੱਲ, ਤੂੰ ਮੈਨੂੰ ਪੁੱਛਿਆ ਕਿ ਇਹ ਸਭ ਕੁਝ ਤੂੰ ਕਿਉਂ ਕਰਦਾ? ਜਦੋਂ ਸਾਡੇ ਘਰ ਰੋਟੀ ਪੱਕਦੀ ਆ ਨਾ, ਉਹਦੇ ਵਿੱਚ ਜਿਹੜੀ ਰੋਟੀ ਬਚਦੀ ਆ, ਉਹ ਮੈਂ ਗਰੀਬਾਂ 'ਚ ਵੰਡ ਦਿੰਦਾ। ਇੱਕ ਦਿਨ ਨਾ ਸਾਡੇ ਤੇ ਵੀ ਇਹੀ ਦਿਨ ਸੀਗੇ, ਸਾਡੇ ਘਰੇ ਨਾ ਰੋਟੀ ਨਹੀਂ ਪੱਕਦੀ ਸੀ। ਤੇ ਜਦੋਂ ਮੈਂ ਤੁਹਾਨੂੰ ਉਹ ਢਾਬੇ ਤੇ ਰੋਟੀ ਛੱਡ ਕੇ ਜਾਂਦੇ ਦੇਖਿਆ ਨਾ, ਮੈਨੂੰ ਪਤਾ ਸੀ ਵੀ ਉਹ ਢਾਬੇ ਦੇ ਮਾਲਕ ਨੇ ਨਾ ਰੋਟੀ ਨੂੰ ਡਸਟਬਿਨ ਦੇ ਵਿੱਚ ਸੁੱਟ ਦੇਣਾ। ਪਰ ਬਾਈ, ਮੈਨੂੰ ਉਹ ਰੋਟੀ ਦੀ ਨਾ ਕੀਮਤ ਪਤਾ ਸੀ। ਉਹ ਰੋਟੀ ਮੈਂ ਪੈਕ ਕਰਾ ਲਈ। ਇਹ 'ਚ ਬਾਈ ਨਾ ਤੇਰਾ ਕੁਛ ਗਿਆ ਯਾਰ, ਨਾ ਮੇਰਾ ਕੁਛ ਗਿਆ। ਉਹ ਗਰੀਬ ਦਾ ਢਿੱਡ ਭਰ ਗਿਆ ਤੇ ਨਾਲੇ ਉਹਨੇ ਵਾਧੂ ਯਾਰ ਦੁਆਵਾਂ ਦਿੱਤੀਆਂ। ਨਾਲੇ ਬਾਈ ਕੀ ਹਰਜ ਆ, ਆਪਣੀ ਵੱਧਦੀ ਹੋਈ ਰੋਟੀ ਦੇ ਨਾਲ ਕਿਸੇ ਗਰੀਬ ਦਾ ਢਿੱਡ ਭਰ ਦੇ।
ਬਾਈ, ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਕਿ ਆਪਣੀ ਰੋਟੀ ਬਚੀ ਨਾਲ ਕਿਸੇ ਦਾ ਢਿੱਡ ਭਰਦਾ। ਮੈਨੂੰ ਮਾਫ ਕਰੀਂ ਬਾਈ, ਮੈਂ ਅੱਗੇ ਤੋਂ ਕਦੇ ਵੀ ਅੰਨ ਦੀ ਬੇਕਦਰੀ ਨਹੀਂ ਕਰਦਾ।
ਕੋਈ ਗੱਲ ਨਹੀਂ ਵੀਰੇ, ਧਿਆਨ ਰੱਖੀਂ ਆਪਦਾ।
ਸਤਿ ਸ੍ਰੀ ਅਕਾਲ ਦੋਸਤੋ, ਜਿਹੜੀ ਤੁਸੀਂ ਆਹ ਵੀਡੀਓ ਦੇਖੀ ਆ, ਇਹਦੇ ਵਿੱਚ ਆਪਾਂ ਇਹ ਦੱਸਿਆ ਵਾ ਵੀ ਜਿਹੜੀ ਆਪਾਂ ਅੰਨ ਦੀ ਬੇਅਦਬੀ ਕਰਦੇ ਆ, ਉਹ ਤੋਂ ਆਪਾਂ ਨੂੰ ਬਚਣਾ ਚਾਹੀਦਾ, ਅੰਨ ਦੀ ਬੇਅਦਬੀ ਨਹੀਂ ਕਰਨੀ ਚਾਹੀਦੀ। ਉਹੀ ਜਿਹੜਾ ਆਪਾਂ ਅੰਨ ਵੇਸਟ ਕਰਦੇ ਆ, ਉਹੀ ਕਿਸੇ ਦੀ ਭੁੱਖ ਮਿਟਾ ਸਕਦਾ।
ਜੇ ਤੁਸੀਂ ਕਿਤੇ ਹੋਟਲ ਜਾਂ ਰੈਸਟੋਰੈਂਟ ਦੇ ਵਿੱਚ ਖਾਣ ਜਾਂਦੇ ਹੋ, ਓਨਾ ਹੀ ਆਰਡਰ ਕਰੋ ਜਿੰਨਾ ਤੁਸੀਂ ਖਾ ਸਕਦੇ ਹੋ।
ਬਾਕੀ ਵਿਆਹ ਸ਼ਾਦੀ ਦੇ ਵਿੱਚ ਵੀ ਆਪਾਂ ਆਮ ਦੇਖਿਆ ਵੀ ਆਪਾਂ ਨੂੰ ਹੁੰਦਾ ਵੀ ਆਪਾਂ ਤਾਂ ਜਿੰਨਾ ਨਹੀਂ ਖਾਣਾ ਹੁੰਦਾ, ਉਸ ਤੋਂ ਵੱਧ ਪਾ ਲੈਂਦੇ ਆ, ਤਾਂ ਉਹ ਜਿਹੜਾ ਖਾਣਾ ਬਾਅਦ ਚੋਂ ਵੀਰੇ ਵੇਸਟ ਹੁੰਦਾ, ਉਹ ਡਸਟਬਿਨਾਂ 'ਚ ਜਾਂਦਾ, ਜੋ ਕਿ ਬਹੁਤ ਗਲਤ ਗੱਲ ਆ ਆਪਣੇ ਲਈ। ਕੋਈ ਬੰਦਾ ਉਸ ਅੰਨ ਦੇ ਲਈ ਤਰਸ ਰਿਹਾ ਤੇ ਆਪਾਂ ਉਹ ਚੀਜ਼ ਨੂੰ ਵੇਸਟ ਕਰ ਰਹੇ ਆ, ਤੇ ਕਿਸੇ ਦੀ ਉਸ ਅੰਨ ਦੇ ਨਾਲ ਭੁੱਖ ਮਿਟ ਸਕਦੀ ਆ।
ਨਾਲੇ ਅੰਨ ਦੀ ਕਦਰ ਕਰਿਆ ਕਰੋ ਬਾਈ ਜੀ।
ਬਿਲਕੁਲ ਵੀਰੇ।
ਗੁਰੂ ਘਰ 'ਚ ਵੀ ਆਪਾਂ ਓਨਾ ਕੁ ਲੰਗਰ ਪਵਾਇਆ ਕਰੋ ਜਿੰਨਾ ਆਪਾਂ ਛਕ ਸਕਦੇ ਹਾਂ। ਬਾਕੀ ਆਪਾਂ ਵੇਸਟ ਕਰਦੇ ਹਾਂ, ਉਹ ਚੰਗੀ ਗੱਲ ਨਹੀਂ ਹੈਗੀ। ਆਪਾਂ ਲੰਗਰ ਦੀ ਬੇਅਦਬੀ ਨਾ ਕਰੀਏ।
Thank you ਜੀ।
ਧੰਨਵਾਦ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ।